ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਵੀਰ ਬੱਬੀ ਭੱਠਲ, ਬੱਲੀ ਭੱਠਲ, ਜੱਗੀ ਸਰਪੰਚ, ਅਮਨ ਸੇਖੋ, ਨੈਬ ਸੇਖੋ, ਜੱਸਾ ਸੇਖੋ ਵੀਰ। ਜਿੱਥੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਜੋਰਾਂ ਤੇ ਹੈ, ਜਿੱਥੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਨਾ ਬੰਦੇ ਨਾਲ ਨੇ ਨਾ ਬੁੜੀਆਂ ਨੇ ਉਹਨਾਂ ਦੀਆਂ ਪਰੇਡਾਂ ਹੋਣ ਲਈ ਮਾਹੌਲ ਉਸਾਰਿਆ ਗਿਆ, ਜਿੱਥੇ ਪੰਜਾਬ ਦੇ ਵਿੱਚ ਐਡਾ ਗੰਦਲਾ ਮਾਹੌਲ ਕੀਤਾ ਗਿਆ, ਉੱਥੇ ਸਾਡੇ ਵੀਰ ਜਿਨ੍ਹਾਂ ਨੇ ਕਬੱਡੀ ਦਾ ਇਹ ਟੂਰਨਾਮੈਂਟ ਕਰਾਇਆ, ਬਹੁਤ ਵੱਡੀ ਮਾਣ ਵਾਲੀ ਗੱਲ ਹੈ ਸਾਡੇ ਭਰਾਵਾਂ ਵਾਸਤੇ ਤੇ ਸਾਡੇ ਲਈ ਵੀ। ਸੋ ਮੇਰੇ ਵੀਰੋ, ਦੋ ਮਿੰਟ ਬੇਨਤੀਆਂ ਕਰਨੀਆਂ ਨੇ, ਕੁਝ ਕੁ ਬਚਨ ਕਰਨੇ ਨੇ। ਪੰਜਾਬ ਪ੍ਰਤੀ ਅੱਜ ਦੇ ਸਮੇਂ ਦੇ ਵਿੱਚ ਨੌਜਵਾਨੀ ਦੀ ਪੰਜਾਬ ਨੂੰ ਬਹੁਤ ਵੱਡੀ ਲੋੜ ਹੈ। ਚਾਹੇ ਮੇਰੇ ਵੀਰ ਮੋਨੇ ਨੇ ਸਿਰ ਤੇ ਦਸਤਾਰਾਂ ਨਹੀਂ, ਪਰ ਸਾਨੂੰ ਪਤਾ ਹਰ ਇੱਕ ਵੀਰ ਦੇ ਵਿੱਚ ਦਰਦ ਸਿੱਖੀ ਪ੍ਰਤੀ ਓਨਾ ਹੀ ਜਾਗਰੂਕਤਾ ਹੈ ਜਿੰਨੇ ਕਿ ਇੱਕ ਬਾਣੇ ਵਾਲੇ ਸਿੰਘ ਦੇ ਵਿੱਚ ਹੈ। ਦੋ ਮਿੰਟ ਬੇਨਤੀ ਕਰਨੀ ਹੈ। ਆਪਾਂ ਗੱਲ ਕਰਦੇ ਹਾਂ ਗੁਰੂ ਕਲਗੀਧਰ ਪਾਤਸ਼ਾਹ ਦੀ, ਆਪਾਂ ਉਹਨਾਂ ਦੀ ਕੌਮ ਦੇ ਵਿੱਚੋਂ ਹੈ ਜਿੱਥੇ ਗੁਰੂ ਪਾਤਸ਼ਾਹ ਨੇ ਕਹਿਤਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਤੇ ਜੀਵਤ ਕਈ ਹਜ਼ਾਰਾਂ ਦੇ ਵਿੱਚੋਂ ਆਪਾਂ ਹੀ ਆਣੇ ਆ ਤੇ ਆਪਾਂ ਨਹੀਂ ਪੰਜਾਬ ਨੂੰ ਬਹੁਤ ਵੱਡੀ ਲੋੜ ਹੈ। ਕਿਉਂ ਸੁੱਤਾ ਪਿਆ ਪੰਜਾਬੀਆ, ਤੇਰੇ ਘਰ ਵਿੱਚ ਡਾਕਾ ਪੈ ਚੱਲਿਆ, ਤੈਨੂੰ ਵੈਰੀ ਲੁੱਟ ਕੇ ਖਾ ਗਏ ਨੇ, ਉਹ ਤੂੰ ਹੁਣ ਤਾਂ ਉੱਠ ਕੇ ਬਹਿ ਬੱਲਿਆ। ਕਰ ਯਾਦ ਤੂੰ ਆਪਣੇ ਵਿਰਸੇ ਨੂੰ, ਕਿਵੇਂ ਦੁਸ਼ਮਣ ਮੂਹਰੇ ਖੜਦੇ ਸੀ, ਵੱਡੀਆਂ ਵੱਡੀਆਂ ਫੌਜਾਂ ਅੱਗੇ ਕਿਵੇਂ ਕੱਲੇ ਹੀ ਸਿੰਘ ਲੜਦੇ ਸੀ। ਮਾਰ ਕੇ ਆਪਣੀ ਜ਼ਮੀਰ ਨੂੰ ਤੂੰ ਘੁੱਗੂ ਬਣਿਆ ਫਿਰਦਾ ਏ, ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦਾ ਬੜੇ ਹੀ ਚਿਰ ਦਾ ਏ, ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦਾ ਬੜੇ ਹੀ ਚਿਰ ਦਾ ਏ। ਇਹ ਗੱਲ ਸੋਚ ਲਵੋ, ਕਿਵੇਂ ਆਪਣੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਘਾਣ ਕੀਤਾ, ਕਿਵੇਂ ਰਾਜਨੀਤੀ ਪਾਰਟੀਆਂ ਨੇ ਆਪਣੇ ਨਾਲ ਵਾਅਦੇ ਕਰਕੇ ਮੁੱਕਰੇ, ਕਿਵੇਂ ਉੱਨੀ ਸੌ ਚੁਰਾਸੀ ਦੇ ਵਿੱਚ ਆਪਣੇ ਮੁਕੱਦਸ ਤਖਤ ਨੂੰ ਢਾਇਆ ਗਿਆ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਸ਼ਹੀਦ ਕੀਤਾ ਗਿਆ, ਕਿਵੇਂ ਅੱਜ ਦੇ ਸਮੇਂ ਦੇ ਵਿੱਚ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸਾਡਾ ਭਰਾ ਭਾਈ ਦੀਪ ਸਿੱਧੂ, ਇਹਨਾਂ ਨੇ ਸਰਕਾਰਾਂ ਨੇ ਉਹਨਾਂ ਨੂੰ ਮਾਰ ਦਿੱਤਾ, ਸ਼ਹੀਦ ਕਰ ਦਿੱਤਾ। ਤੇ ਆਪਣੇ ਮਾਨਸਾ ਦਾ ਮੂਸੇ ਪਿੰਡ ਦਾ ਨੌਜਵਾਨ, ਜਿੱਥੇ ਪੰਜਾਬ ਦੇ ਗਾਣੇ ਦੂਜੇ ਨੇ ਗੱਲ ਕੱਢ ਕਰੀ ਗਾਣਾ ਕੱਢਿਆ ਸੀ ਨਾ, ਉੱਥੋਂ ਇਹਨਾਂ ਦੀਆਂ ਜੜ੍ਹਾਂ ਹਿੱਲ ਗਈਆਂ ਸੀ। ਉੱਥੋਂ ਪਤਾ ਲੱਗਿਆ ਸੀ ਕਿ ਇਹ ਨੌਜਵਾਨ ਅੱਗੇ ਜਾ ਕੇ ਨੌਜਵਾਨ ਨੂੰ ਜਾਗਰੂਕ ਕਰੂਗਾ, ਤੇ ਉਸ ਵੀਰ ਨੂੰ ਸ਼ਹੀਦ ਕਰ ਦਿੱਤਾ ਗਿਆ। ਡਿਬਰੂਗੜ੍ਹ ਦੇ ਵਿੱਚ ਸਾਡਾ ਭਰਾ ਬੈਠਾ ਅੰਮ੍ਰਿਤਪਾਲ ਸਿੰਘ ਖਾਲਸਾ, ਕਿਵੇਂ ਬਾਹਰਲੇ ਦੇਸ਼ਾਂ ਦੀ ਧਰਤੀ ਤੇ ਅਵਤਾਰ ਸਿੰਘ ਖੱਡਾ, ਕਿਵੇਂ ਹਰਦੀਪ ਸਿੰਘ ਨਿੱਝਰ, ਇਹਨਾਂ ਵੀਰਾਂ ਨੂੰ ਸ਼ਹਾਦਤ ਦਾ ਜਾਮ ਪਿਆ ਦਿੱਤਾ ਗਿਆ। ਪਰ ਇਹ ਗੱਲ ਆਪਾਂ ਨੂੰ ਸੋਚਣੀ ਪੈਣੀ ਆ ਕਿ ਆਪਾਂ ਕਿੱਥੇ ਜੇ ਖੜੇ ਤੇ ਕੀ ਕਰਨਾ।
ਸੋ ਤੁਹਾਨੂੰ ਬੇਨਤੀ ਹੈ ਕਿ ਅਸੀਂ ਇਸ ਮਾਲਵੇ ਏਰੀਏ ਦੇ ਵਿੱਚ ਖਾਲਸਾ ਬਹੀਰ ਚੱਕਰਵਰਤੀ ਕੱਢਣ ਲੱਗਿਆ, ਤੁਹਾਡੇ ਸਾਰਿਆਂ ਦੇ ਪ੍ਰੇਮ ਦੀ ਲੋੜ ਹੈ, ਸਹਿਯੋਗ ਦੀ ਲੋੜ ਹੈ। ਬਹੁਤਾ ਸਮਾਂ ਨਹੀਂ ਲੈਂਦੇ। ਪਿੰਡਾਂ ਪਿੰਡਾਂ ਦੇ ਵਿੱਚ ਦਲ ਪੰਥ ਲੈ ਕੇ, ਘੋੜੇ ਲੈ ਕੇ, ਗੱਡੀਆਂ ਲੈ ਕੇ ਪੜਾਅ ਕਰਾਂਗੇ, ਧਰਮ ਦਾ ਪ੍ਰਚਾਰ ਕਰਾਂਗੇ, ਨਸ਼ਿਆਂ ਤੋਂ ਦੂਰ ਕਰਾਵਾਂਗੇ। ਜਿੰਨੀ ਗੁਰੂ ਕਲਗੀਧਰ ਪਾਤਸ਼ਾਹ ਨੇ ਸੇਵਾ ਲਈ ਓਨੀ ਸੇਵਾ ਕਰਾਂਗੇ। ਤੁਹਾਡੇ ਪਿਆਰ ਦੀ, ਸਤਿਕਾਰ ਦੀ ਲੋੜ ਹੈ। ਪਿੰਡਾਂ ਪਿੰਡਾਂ 'ਚ ਪੜਾਅ ਕਰਾ ਕਰਾਂਗੇ ਤੇ ਨੌਜਵਾਨਾਂ ਨੂੰ ਜਾਗਰੂਕ ਕਰਿਆ ਕਰਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਫਤਿਹ ਬੁਲਾਉਣਾ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਬਹੁਤ ਵੱਡਾ ਧੰਨਵਾਦ।